ਦੋ ਮਿੰਟ ਲਈ ਮੈਂ ਤੁਹਾਨੂੰ ਬੁਲਾ ਲਾਂਗਾ ਸਰ, ਕੋਈ ਗੱਲ।
ਨਾ ਵੀਰ ਜੀ,
ਗੁਰਪ੍ਰੀਤ ਸਿੰਘ ਬੈਨੀਪਾਲ ਆ ਜੀ।
ਕੀ ਹੋਇਆ ਕੀ ਉਰੇ ਬਗਲੀ ਕੋਲ?
ਇੱਥੇ ਜੋ ਅਸੀਂ ਖੜਕੇ ਦੀ ਆਵਾਜ਼ ਸੁਣੀ, ਸਾਨੂੰ ਲੱਗਿਆ ਕੋਈ ਟਾਇਰ ਦਾ ਪਟਾਕਾ ਪੈ ਗਿਆ, ਪਰ ਜਦੋਂ ਅਸੀਂ ਦੇਖਿਆ ਤਾਂ ਇੱਥੇ ਫਾਇਰਿੰਗ ਹੋ ਰਹੀ ਸੀ। ਅਸੀਂ ਭੱਜੇ ਭੱਜੇ ਦੁਕਾਨਾਂ ਤੋਂ ਬੈਂਕ ਵੱਲ ਨੂੰ ਆਏ, ਸੋ ਇੱਥੇ ਆ ਕੇ ਪਤਾ ਲੱਗਿਆ ਕਿ ਬੈਂਕ 'ਚ ਲੁੱਟ ਦੀ ਵਾਰਦਾਤ ਹੋ ਗਈ।
ਕਿੰਨੇ ਵਿਅਕਤੀ ਸੀਗੇ?
ਫੌਜੀ ਸਾਹਿਬ ਤੋਂ ਪਤਾ ਲੱਗਿਆ ਕਿ ਤਿੰਨ ਵਿਅਕਤੀ ਸੀ, ਤਿੰਨਾਂ ਨੇ ਮੂੰਹ ਬੰਨੇ ਹੋਏ ਸੀ, ਤਿੰਨਾਂ ਕੋਲ ਰਫਲਾਂ ਅ, ਪਿਸਟਲ ਸੀਗੇ।
ਅੰਦਰ ਝੜਪ ਵੀ ਹੋਈ ਆ?
ਅੰਦਰ ਝੜਪ ਹੋਈ ਆ। ਝੜਪ ਹੋਣ ਦੇ ਬਾਵਜੂਦ ਉਹਨਾਂ ਨੇ ਫੌਜੀ ਸਾਹਿਬ ਦੀ ਰਫਲ ਵੀ ਖੋਹੀ ਆ। ਰਫਲ ਖੋਹਣ ਤੋਂ ਬਾਅਦ ਉਹ ਜਾਣ ਲੱਗੇ, ਰਫਲ ਨਾਲ ਲਿਜਾਣ ਗਏ ਸੀਗੇ, ਉਹ ਰਸਤੇ 'ਚ ਸਿੱਟ ਗਏ ਤੇ ਫੌਜੀ ਸਾਹਿਬ ਨੇ ਰਫਲ ਚੱਕ ਕੇ ਜਵਾਬੀ ਫਾਇਰ ਵੀ ਕੀਤੇ ਨੇ।
ਕਿੰਨੇ ਰਾਉਂਡ ਫਾਇਰ ਹੋਏ?
ਰਾਉਂਡ ਦਾ ਹਜੇ ਅਪਰੋਕਸੀਮੇਟਲੀ ਪਤਾ ਨਹੀਂ, ਉਹ ਫੌਜੀ ਸਾਹਿਬ ਨੂੰ ਪਤਾ ਹੋਊਗਾ। ਅੰਦਰ ਵੀ ਗੋਲੀ ਚੱਲੀ ਆ, ਉਹਨਾਂ ਨੇ ਅੰਦਰ ਗੋਲੀ ਚਲਾ ਕੇ ਦਹਿਸ਼ਤ ਦਾ ਮਾਹੌਲ ਕ੍ਰੀਏਟ ਕੀਤਾ।
ਕਿਵੇਂ ਦੇਖਦੇ ਪਏ ਹੋ ਕਿ ਜਿਹੜਾ ਅੱਜ ਕੱਲ ਲੁੱਟਾਂ ਖੋਹਾਂ ਵੱਧ ਰਹੀਆਂ ਨੇ, ਕੀ ਲਾਅ ਆਰਡਰ ਕਿੱਥੇ ਜਾ ਰਿਹਾ?
ਲੁੱਟਾਂ ਖੋਹਾਂ ਦਿਨੋਂ ਦਿਨ ਵੱਧ ਰਹੇ ਨੇ। ਇਹਨੂੰ ਹੁਣ ਇਹਦੇ ਬਾਰੇ ਦੇਖੋ ਪੁਲਿਸ ਮੁਲਾਜ਼ਮ ਦੇਖ ਰਹੇ ਨੇ, ਸਰਕਾਰਾਂ।
ਜਿਵੇਂ ਸਰਕਾਰਾਂ ਵੱਡੇ ਵੱਡੇ ਦਾਅਵੇ ਕਰਦੀਆਂ ਨੇ।
ਚਲੋ ਇਹਦੇ ਵਿੱਚ ਵੀਰੇ ਨਸ਼ੇੜੀ ਵੀ ਹੋ ਸਕਦੇ ਨੇ, ਆਪਾਂ ਕਿਸੇ ਨੂੰ ਕੋਈ ਐਲੀਗੇਸ਼ਨ ਕਰੀਏ ਨਸ਼ੇੜੀ ਨੂੰ, ਜਿਹਨੂੰ ਆਪਣੀ ਜਾਨ ਮਾਲ ਦੀ ਪਰਵਾਹ ਨਹੀਂ, ਉਹ ਕੁਝ ਵੀ ਕਰ ਸਕਦਾ।
ਪਤਾ ਲੱਗੇ ਵੀ ਕਿੱਧਰੋਂ ਆਏ ਸੀਗੇ, ਕਿੱਧਰ ਨੂੰ ਗਏ ਨੇ?
ਨਹੀਂ, ਕਿੱਧਰੋਂ ਆਏ ਤਾਂ ਨਹੀਂ ਪਤਾ ਲੱਗਿਆ। ਜਾਣ ਲੱਗੇ ਉਹ ਬਗਲੀ ਤੋਂ ਲੁੱਟ ਦੀ ਵਾਰਦਾਤ ਕਰਕੇ ਬੀਜੇ ਵੱਲ ਨੂੰ ਗਏ ਨੇ।
ਲੁੱਟ ਦੀ ਵਾਰਦਾਤ ਹੋਈ ਹੈ ਬਗਲੀ ਕਲਾਂ ਵਿੱਚ, ਕੀ ਕਹਿਣਾ ਕੀ ਕਹਿਣਾ ਚਾਹੋ?
ਕਿੰਨੇ ਕੁ ਵਜੇ ਦੀ ਇਹ ਘਟਨਾ ਤੇ ਕਿੰਨਾ ਕੁ ਕੈਸ਼ ਹੈ ਜਿਹੜਾ?
ਇਹ ਨਾ ਢਾਈ ਵਜੇ ਦੇ ਲਾਗੇ ਦੀ ਗੱਲ ਆ, ਜਦੋਂ ਸਾਨੂੰ ਕਾਲ ਆਈ ਕੰਟਰੋਲ ਰੂਮ ਦੇ ਤੋਂ। ਉਸ ਤੋਂ ਬਾਅਦ ਇਮੀਡੀਏਟਲੀ ਮੌਕੇ ਤੇ ਆ ਗਏ ਆ। ਮੌਕੇ ਤੇ ਜਿਹੜੀ ਆ ਤਿੰਨ ਬੰਦੇ ਸੀ ਜਿਹੜੇ ਮੂੰਹ ਬੰਨੇ ਹੋਏ ਸੀ, ਸਿਕਿਉਰਿਟੀ ਗਾਰਡ ਨਾਲ ਹੱਥੋਂ ਪਾਈ ਹੋ ਕੇ ਜਿਹੜੇ ਆ ਉਹਨਾਂ ਅਪਰੋਕਸੀਮੇਟ ਪੰਦਰਾਂ ਲੱਖ ਸਮਥਿੰਗ ਲੁੱਟ ਕੇ ਲੈ ਗਏ।
ਕਿੰਨੇ ਬੰਦੇ ਰੋਡੇ ਸੀ ਜਾਂ
ਤਿੰਨੇ ਬੰਦੇ ਸਿਰੋਂ ਰੋਡੇ ਸੀ, ਜਿਨ੍ਹਾਂ ਦੇ ਮਗਰ ਸਾਡੀ ਜਿਹੜੀਆਂ ਛੇ ਪੰਜ ਛੇ ਪੁਲਿਸ ਪਾਰਟੀਆਂ ਮਾਨਯੋਗ ਐਸਐਸਪੀ ਸਾਹਿਬ ਦੀ ਸੁਪਰਵੀਜ਼ਨ ਦੇ ਥੱਲੇ ਲੱਗੀ ਹੋਈਆਂ। ਸਾਡੇ ਸੀਨੀਅਰ ਅਫਸਰ ਵੀ ਸਾਰੇ ਵਿਜ਼ਿਟ ਕਰ ਚੁੱਕੇ ਆ ਤੇ ਤਫਤੀਸ਼ ਜਿਹੜੀ ਗੋਇੰਗ ਔਨ ਹੈ, ਮੁਲਜ਼ਮਾਂ ਨੂੰ ਛੇਤੀ ਜਿਹੜਾ ਗ੍ਰਿਫਤਾਰ ਕਰ ਲਿਆ ਜਾਏ।
ਸਰ, ਅਸਲਾ ਵਗੈਰਾ ਵੀ ਸੀ ਉਹਨਾਂ ਕੋਲ, ਫਾਇਰ ਵਗੈਰਾ ਵੀ ਕੀਤੇ ਨੇ ਉਹਨਾਂ ਨੇ?
ਇਹਨਾਂ ਨੇ ਦੱਸਿਆ ਹੁਣ ਇਹਦੀ ਅਥੈਂਟਿਸਿਟੀ ਦਾ ਬਾਅਦ ਚ ਪਤਾ ਲੱਗੂਗੀ, ਉਹਨਾਂ ਨੇ ਫਾਇਰ ਕੀਤਾ।
ਸੀਸੀਟੀਵੀ ਕੈਮਰਾ ਵੀ ਪੂਰੇ ਆਏ ਨੇ?
ਹਾਂ ਹਾਂ, ਸੀਸੀਟੀਵੀ ਕੈਮਰੇ ਖੰਗਾਲ ਰਹੇ ਹਾਂ ਅਸੀਂ।
ਮਤਲਬ ਮੁੱਢਲੀ ਤਫਤੀਸ਼ ਕੋਈ ਸਾਹਮਣੇ ਆਇਆ ਕੁਛ ਹੋਰ?
ਕਿੱਧਰ ਨੂੰ ਗਏ, ਕਿੱਧਰ ਨੂੰ? ਮੁੱਢਲੀ ਜਾਂਚ ਵਿੱਚ ਆਇਆ?
ਉਹਦੇ ਮੁੱਢਲੀ ਜਾਂਚ ਤੋਂ ਤੇ ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਹੈ ਵੀ ਤਿੰਨ ਬੰਦੇ ਆਏ ਏਦਾਂ ਆਹ ਕੈਸ਼ ਦਾ ਲੁੱਟ ਕੇ ਲੈ ਗਏ ਆ।
ਕੁਛ ਪਤਾ ਲੱਗਾ ਕਿੰਨੀ ਕੁ ਕੈਸ਼ ਸੀ ਜਿਹੜਾ ਲੈ ਕੇ ਗਏ ਨੇ?
ਅਪਰੋਕਸੀਮੇਟ ਪੰਦਰਾਂ ਲੱਖ ਸਮਥਿੰਗ, ਅਜੇ ਕਾਊਂਟਿੰਗ ਕਰ ਰਹੇ ਆ।